ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੌੜ ਸੀਡ ਫਾਰਮ ਤੇ ਮੀਂਹ ਪਿਆ ਕਰਕੇ 20/6 ਨੂੰ 24 ਨੂੰ ਮੀਂਹ ਪਿਆ, ਰਾਤੀ ਮੀਂਹ ਪਿਆ ਤੇ ਉਹਦਾ ਕਰਕੇ ਅਸੀਂ ਜਿਸਮ ਪੰਜ ਗੱਟੇ GSP ਦਾ ਜਿਸਮ ਤੇ ਇਹਦੇ ਵਿੱਚ ਆਪਾਂ 7.5 ਕਿਲੋ 33% ਐਫਕੋ ਵਾਲਾ ਜਿੰਕ ਰਲਾ ਕੇ ਝੋਲਿਆਂ ਨਾਲ ਛਿੱਟਾ ਦਿੰਨੇ ਆ, ਟਰੈਕਟਰ ਨਾਲ ਪਾਇਆ ਨਹੀਂ। ਪੰਜ ਗੱਟੇ ਕਿੱਲੇ ਦੇ, 7.5 ਕਿਲੋ ਜਿਸਮ, ਫੇਰ ਜੀਰੀ ਲਾਉਣ ਲੱਗਾਂਗੇ। ਪਹਿਲਾਂ ਸਾਰੇ ਵਾਹਣ 'ਚ ਪਾ ਦਈਏ।
ਸਤਿ ਸ਼੍ਰੀ ਅਕਾਲ ਜੀ। ਆ ਤੁਸੀਂ ਦੇਖ ਸਕਦੇ ਹੋ ਆਪਾਂ ਜਿਸਮ ਪਾ ਰਹੇ ਹੈਗੇ।